ਇਸ ਕਵਿਤਾ ਵਿੱਚ ਕਵੀ ਦਾ ਸਰਹੰਦ ਦੀ ਦੀਵਾਰ ਨੂੰ ਬੜਾ ਹੀ ਦਰਦ ਭਰਿਆ ਉਲਾਮਾ ਅਤੇ ਸਰਹੰਦ ਦੀ ਦੀਵਾਰ ਤੇ ਕਵੀ ਦੇ ਵਿੱਚ ਵਾਰਤਾਲਾਪ। ਸਰਹੰਦ ਦੀ ਦੀਵਾਰੇ ਨੀ, ਸਰਹੰਦ ਦੀ ਦੀਵਾਰੇ ਨੀ, ਕਲਗੀਆਂ ਵਾਲੇ ਦੇ ਕਿੱਥੇ ਲਾਲ ਪਿਆਰੇ ਨੀ, ਕਲਗੀਆਂ ਵਾਲੇ ਦੇ ਕਿੱਥੇ ਲਾਲ ਪਿਆਰੇ ਨੀ। ਕੀ ਪੁੱਛਦਾ ਨਿਮਾਣੀ ਨੂੰ, ਕੀ ਪੁੱਛਦਾ ਨਿਮਾਣੀ ਨੂੰ, ਦੁਨੀਆ ਜਾਣਦੀ ਏ ਇਸ ਦਰਦ ਕਹਾਣੀ ਨੂੰ, ਦੁਨੀਆ ਜਾਣਦੀ ਏ ਇਸ ਦਰਦ ਕਹਾਣੀ ਨੂੰ। ਕੋਈ ਗੱਲ ਨਾ ਛੁਪਾਵੀਂ ਨੀ, ਕੋਈ ਗੱਲ ਨਾ ਛੁਪਾਵੀਂ ਨੀ, ਜੋ ਜੋ ਹੋਈ ਇਸ ਥਾਂ ਤੇ ਸਭ ਖੋਲ੍ਹ ਸੁਣਾਵੀਂ ਨੀ, ਜੋ ਜੋ ਹੋਈ ਇਸ ਥਾਂ ਤੇ ਸਭ ਖੋਲ੍ਹ ਸੁਣਾਵੀਂ ਨੀ। ਗੰਗੂ ਜ਼ੁਲਮ ਕਮਾਇਆ ਏ, ਗੰਗੂ ਜ਼ੁਲਮ ਕਮਾਇਆ ਏ, ਦਾਦੀ ਅਤੇ ਪੋਤੀਆਂ ਨੂੰ ਵਸ ਵੈਰੀਆਂ ਦੇ ਪਾਇਆ ਏ, ਦਾਦੀ ਅਤੇ ਪੋਤੀਆਂ ਨੂੰ ਵਸ ਵੈਰੀਆਂ ਦੇ ਪਾਇਆ ਏ। ਨੀ ਤੂੰ ਅੱਧ ਵਿੱਚੋਂ ਢਹਿ ਜਾਂਦੀ, ਨੀ ਤੂੰ ਅੱਧ ਵਿੱਚੋਂ ਢਹਿ ਜਾਂਦੀ, ਜ਼ਾਲਮਾਂ ਤੋਂ ਸੱਚੀ ਰਹਿੰਦੀ ਓ, ਜੱਸ ਦੁਨੀਆ ਤੋਂ ਲਹਿ ਜਾਂਦੀ। ਜ਼ਾਲਮਾਂ ਤੋਂ ਸੱਚੀ ਰਹਿੰਦੀ ਓ, ਜੱਸ ਦੁਨੀਆ ਤੋਂ ਲਹਿ ਜਾਂਦੀ। ਵੇ ਮੈਂ ਬੜਾ ਕੁਰਲਾਈ ਸੀ, ਵੇ ਮੈਂ ਬੜਾ ਕੁਰਲਾਈ ਸੀ, ਪਾਪੀ ਹਤਿਆਰਿਆਂ ਨੇ ਮੇਰੀ ਸੁਣੀ ਨਾ ਦੁਹਾਈ ਸੀ। ਪਾਪੀ ਹਤਿਆਰਿਆਂ ਨੇ ਮੇਰੀ ਸੁਣੀ ਨਾ ਦੁਹਾਈ ਸੀ। ਬਾਜ਼ੀ ਜਿੰਦ ਦੀ ਲਗਾ ਗਏ ਨੇ, ਬਾਜ਼ੀ ਜਿੰਦ ਦੀ ਲਗਾ ਗਏ ਨੇ। ਜਾਨ ਤੋਂ ਪਿਆਰਾ ਜਾਣ ਕੇ ਢਹਿੰਦਾ ਧਰਮ ਬਚਾ ਗਏ ਨੇ। ਜਾਨ ਤੋਂ ਪਿਆਰਾ ਜਾਣ ਕੇ ਢਹਿੰਦਾ ਧਰਮ ਬਚਾ ਗਏ ਨੇ। ਇਹ ਅਨੋਖੀ ਕੁਰਬਾਨੀ, ਇਹ ਅਨੋਖੀ ਕੁਰਬਾਨੀ, ਲਹੂ ਵਿੱਚ ਭਿੱਜਾ ਇਤਿਹਾਸ ਸਰਹੰਦ ਦਾ ਲਸਾਨੀ। ਲਹੂ ਵਿੱਚ ਭਿੱਜਾ ਇਤਿਹਾਸ ਸਰਹੰਦ ਦਾ ਲਸਾਨੀ। ਉਹ ਹਮੇਸ਼ਾ ਹੀ ਜਿਉਂਦੇ ਨੇ, ਉਹ ਹਮੇਸ਼ਾ ਹੀ ਜਿਉਂਦੇ ਨੇ। ਜਾਮ ਸ਼ਹੀਦੀਆਂ ਦੇ ਜਿਹੜੇ ਹੱਸ ਹੱਸ ਪੀਂਦੇ ਨੇ। ਜਾਮ ਸ਼ਹੀਦੀਆਂ ਦੇ ਜਿਹੜੇ ਹੱਸ ਹੱਸ ਪੀਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ